ਜੀ ਕੱਲ੍ਹ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਅਗਵਾਈ 'ਚ ਜੋ ਉਹਨਾਂ ਨੇ ਫੈਸਲੇ ਕੀਤੇ ਸੀਗੇ ਦੋ ਦਸੰਬਰ ਨੂੰ, ਉਹਨਾਂ ਨੇ ਫੈਸਲਾ ਕੀਤਾ ਸੀ ਵੀ ਅਕਾਲੀ ਦਲ ਦੀ ਭਰਤੀ ਜਿਹੜੀ ਆ ਉਹ ਸੱਤ ਮੈਂਬਰੀ ਕਮੇਟੀ ਕਰੂਗੀ, ਤੇ ਉਹਦੇ 'ਚ ਦੋ ਮੈਂਬਰ ਅਸਤੀਫਾ ਦੇ ਗਏ ਸੀ, ਪੰਜ ਰਹਿ ਗਏ। ਪੰਜਾਂ ਨੂੰ ਫਿਰ ਜਥੇਦਾਰ ਜੀ ਨੇ ਆਦੇਸ਼ ਦਿੱਤਾ ਸੀ ਕਿ ਤੁਸੀਂ ਸਾਰੇ ਪੰਜਾਬ 'ਚ ਜਾ ਕੇ ਭਰਤੀ ਕਰੋ ਤੇ ਬਕਾਇਦਾ ਪਿੰਡ ਲੈਵਲ ਤੋਂ ਲੈ ਕੇ ਮੁੜ ਕੇ ਸਾਰੀ ਚੋਣ ਹੋਵੇ, ਨਾਲ ਆਧਾਰ ਕਾਰਡ ਦਾ ਨੰਬਰ ਲੱਗੇ, ਫਿਰ ਲੋਕ ਮੈਂਬਰ ਬਣਨ। ਤੇ ਅਕਾਲੀ ਦਲ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਬਹੁਤ ਥੱਲੇ ਚਲਾ ਗਿਆ ਸੀ, ਕੌਮ ਦੀ ਆਨ ਸ਼ਾਨ 'ਚ ਬਹੁਤ ਫਰਕ ਪਿਆ ਸੀ, ਉਹਨੂੰ ਅੱਗੇ ਲਿਆਉਣ ਵਾਸਤੇ ਮੁੜ ਕੇ ਖਾਲਸਾ ਪੰਥ ਚੜ੍ਹਦੀ ਕਲਾ 'ਚ ਆਵੇ, ਉਹਦੇ ਵਾਸਤੇ ਜਥੇਦਾਰ ਸਿੰਘ ਸਾਹਿਬ ਨੇ ਉਪਰਾਲਾ ਕੀਤਾ ਸੀ। ਉਹਦੇ ਸਬੰਧ 'ਚ ਕੱਲ੍ਹ ਨੂੰ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਮੇਟੀ, ਉਹ ਪੁਲਿਸ ਸੰਤੋਖ ਰਾਏ ਨਗਰ 'ਚ ਆ ਰਹੀ ਆ ਤੇ ਲੋਕਾਂ 'ਚ ਬਹੁਤ ਉਤਸ਼ਾਹ ਵਾ। ਲੋਕ ਭਾਰੀ ਗਿਣਤੀ 'ਚ ਕੱਲ੍ਹ ਉਹਨਾਂ ਨੂੰ ਉਹਨਾਂ ਨੂੰ ਮਿਲਣਗੇ ਔਰ ਭਰਤੀ ਵਾਸਤੇ ਭਰਵਾਂ ਹੁੰਗਾਰਾ ਭਰਨਗੇ ਔਰ ਦੱਸਣਗੇ ਕਿ ਅਸੀਂ ਸਾਰੇ ਲੋਕ ਜਿਹੜੇ ਆ ਅਕਾਲ ਤਖਤ ਦੇ ਹੁਕਮ ਨੂੰ ਅਹਿਮ ਮੰਨਦੇ ਹਾਂ, ਰੱਬੀ ਹੁਕਮ ਆ ਸਾਡੇ ਵਾਸਤੇ। ਅਸੀਂ ਕਿਸੇ ਲਾਲਚ ਵਾਸਤੇ ਨਹੀਂ, ਅਸੀਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਕੋਸ਼ਿਸ਼ ਕਰ ਰਹੇ ਹਾਂ। ਉਹਦੇ 'ਚ ਵੱਧ ਚੜ੍ਹ ਕੇ ਤੁਸੀਂ ਵੀ ਆਓ। ਜਿੰਨੇ ਵੀ ਭੈਣ ਭਰਾ ਬੀਬੀਆਂ ਸੁਣ ਰਹੇ ਨੇ, ਉਹ ਸਾਰਿਆਂ ਨੂੰ ਚਾਹੀਦਾ ਕਿ ਅਕਾਲ ਤਖਤ ਦੇ ਮਾਨ ਮਰਯਾਦਾ ਨੂੰ ਬਹਾਲ ਕਰਨ ਵਾਸਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤੇ ਜੋ ਵੀ ਅਕਾਲ ਤਖਤ ਦਾ ਫਰਮਾਨ ਉਹ ਫੁੱਲ ਚੜਾਉਣਾ ਚਾਹੀਦਾ।